ਮਲੇਸ਼ੀਆ ਤੋਂ ਸੁਲਤਾਨਪੁਰ ਲੋਧੀ ਦੇ ਪਿੰਡ ਸਰੂਪਵਾਲ ਚੱਲੀ ਗੋਲੀ, ਇੱਕ ਕਿਸਾਨ ਦਾ ਹੋਇਆ ਕਤਲ। ਮਾਮੂਲੀ ਵਿਵਾਦ ਨੇ ਧਾਰਿਆ ਹਿੰਸਕ ਰੂਪ, ਚੱਲੀਆਂ ਤਾਬੜਤੋੜ ਗੋਲੀਆਂ। ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਨਾਲ ਸੰਬੰਧਿਤ ਪਿੰਡ ਸਰੂਪਵਾਲ 'ਚ ਇੱਕ ਕਿਸਾਨ ਦਾ ਗੋਲੀਆਂ ਮਾਰ ਕੇ ਕਤਲ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਅਨੁਸਾਰ ਮਲਕੀਤ ਸਿੰਘ ਪੁੱਤਰ ਅਰਜਨ ਸਿੰਘ ਨਿਵਾਸੀ ਪਿੰਡ ਸਰੂਪਵਾਲ ਆਪਣੇ ਘਰ ਦੇ ਬਾਹਰ ਖੜ੍ਹਾ ਸੀ ਅਤੇ ਉਸ ਦੇ ਘਰ ਦੀ ਉਸਾਰੀ ਨੂੰ ਲੈ ਕੇ ਕੰਮ ਚੱਲ ਰਿਹਾ ਸੀ, ਤਾਂ ਉਸ ਦੇ ਗੁਆਂਢੀ ਤਰਸੇਮ ਸਿੰਘ ਸੋਨੀ ਪੁੱਤਰ ਮਹਿੰਗਾ ਸਿੰਘ ਨਾਲ ਨਾਲੀ ਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਮਾਮੂਲੀ ਵਿਵਾਦ ਹੋ ਗਿਆ, ਜਿਸ ਤੋਂ ਬਾਅਦ ਤਰਸੇਮ ਸਿੰਘ ਨੇ ਆਪਣੇ ਰਿਵਾਲਵਰ ਨਾਲ ਮਲਕੀਤ ਸਿੰਘ ਤੇ ਗੋਲੀਆਂ ਚਲਾ ਦਿੱਤੀਆਂ ਤੇ ਮੌਕੇ ਤੇ ਹੀ ਮਲਕੀਤ ਸਿੰਘ ਦੀ ਮੌਤ ਹੋ ਗਈ। ਇਸ ਤੋਂ ਬਾਅਦ ਮੌਕੇ ਤੇ ਪਹੁੰਚ ਕੇ ਸਬ ਡਿਵੀਜ਼ਨ ਸੁਲਤਾਨਪੁਰ ਲੋਧੀ ਦੇ ਡੀਐਸਪੀ ਵਿਪਨ ਕੁਮਾਰ ਅਤੇ ਥਾਣਾ ਕਬੀਰਪੁਰ ਦੀ ਪੁਲਿਸ ਨੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਮਾਮਲੇ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਇਸ ਮੌਕੇ ਦੋਸ਼ੀ ਤਰਸੇਮ ਸਿੰਘ ਨੇ ਕਬੂਲ ਕੀਤਾ ਕਿ ਉਸ ਨੂੰ ਇਸ ਘਟਨਾ ਦਾ ਪਛਤਾਵਾ ਹੈ ਅਤੇ ਉਸਨੇ ਮਲਕੀਤ ਸਿੰਘ ਤੇ ਆਤਮ ਰੱਖਿਆ ਕਰਨ ਲਈ ਗੋਲੀ ਚਲਾਈ ਹੈ ਅਤੇ ਉਸਨੇ ਆਪਣਾ ਇਹ ਕਹਿ ਕੇ ਗੁਨਾਹ ਕਬੂਲ ਕੀਤਾ ਕਿ ਮੈਨੂੰ ਪਛਤਾਵਾ ਹੈ। ਸੁਲਤਾਨਪੁਰ ਲੋਧੀ ਤੋਂ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਹਾਏ ਰੱਬਾ ਓਏ, ਰੇ ਬੜੇ ਸ਼ਹਿਰ ਮਰਿਆ ਹੋਇਆ, ਇਹਦਾ ਘਰ ਜਿਹਨੂੰ ਲੈ ਗਏ।
ਕਰ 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 ਕਰ।
ਹਾਏ।
ਹਾਂਜੀ ਬਾਪੂ ਜੀ, ਕੀ ਘਟਨਾ ਹੋਈ ਆ?
ਹਾਏ ਜੀ, ਗੋਲੀਆਂ ਮਾਰੀਆਂ ਭਰਾ ਮੇਰੇ ਤੇ ਉਹਨੇ ਫੌਜੀ।
ਕਿਸ ਗੱਲ ਕਿਸ ਗੱਲ ਨੂੰ ਲੈ ਕੇ ਗੋਲੀਆਂ ਮਾਰੀਆਂ?
ਹਾਏ। ਹਾਏ, ਉੱਥੇ ਜਿੱਥੇ ਸਾਹਿਬ ਹੋਣੀ ਖੜੇ ਆ, ਇਸੇ ਛਾਵੇਂ ਮੰਜਾ ਕੀਤਾ ਏ। ਹਾਏ।
ਕੋਈ ਰੰਜਿਸ਼ ਸੀਗੀ?
ਕੋਈ ਪੁਰਾਣੇ?
ਆ ਨਹੀਂ ਜੀ, ਕੋਈ ਨਹੀਂ ਆ, ਮਿੱਟੀ ਤੋਂ ਹੀ ਆ। ਉਹ ਕਹਿੰਦਾ ਸੜਕ ਤੇ ਮਿੱਟੀ ਕਿਉਂ ਸਿੱਟਦੇ ਆ?
ਜਿਹੜੇ ਬੰਦੇ ਗੋਲੀਆਂ ਮਾਰੀਆਂ, ਉਹ ਕੌਣ ਆ ਬੰਦਾ?
ਜੱਟ ਆਵੇ ਇੱਥੇ।
ਕੋਈ ਰਿਸ਼ਤੇਦਾਰੀ ਹੈ ਤੁਹਾਡੀ ਉਹਨਾਂ ਨਾਲ?
ਨਹੀਂ ਜੀ, ਅਸੀਂ ਕਬੋ ਜੱਟ ਆ।
ਫਰਾਰ ਆ ਬੰਦੇ ਇਸ ਟਾਈਮ?
ਹਾਏ।
ਬੰਦੇ ਫਰਾਰ ਆ ਇਸ ਟਾਈਮ ਜਾਂ ਇੱਥੇ ਫੜੇ ਗਏ ਆ ਮੌਕੇ ਤੇ?
ਅੰਦਰ ਹੀ ਆ ਜੀ, ਮੌਕੇ ਤੇ ਫੜੇ ਗਏ।
ਹਾਂ, ਪੁਲਿਸ ਦੇ ਵੱਲੋਂ ਫੜੇ ਨਹੀਂ ਗਏ ਹਜੇ? ਹਜੇ ਫੜੇ ਨਹੀਂ ਗਏ ਮੌਕੇ ਤੋਂ? ਹਜੇ ਫੜੇ ਨਹੀਂ ਨਾ?
ਓਏ ਨਹੀਂ,
ਹਿਰਾਸਤ ਚ ਨਹੀਂ ਲਏ ਹਜੇ?
ਕਿੰਨੇ ਬੰਦੇ ਸੀ ਜਿਹਨੇ ਕਿੰਨੇ ਬੰਦੇ ਜਿਹਨੇ ਗੋਲੀਆਂ ਮਾਰੀਆਂ?
ਅੱਛਾ।
ਇਕੱਲਾ ਉੱਤਾ ਜਨਾਨੀਆਂ ਦੀਆਂ ਮਾਰ ਦੋ, ਜਨਾਨੀਆਂ ਲਲਕਾਰੇ ਮਾਰਦੀਆਂ, ਮਾਰ ਦੋ।
ਹੂੰ
ਅੱਛਾ ਜੀ।
ਇੱਕ ਦੀ ਮਾਂ, ਦੋ ਇਹਦੇ ਇੱਕ ਘਰ ਦੀ, ਇੱਕ ਉਹਦੀ ਭਰਜਾਈ, ਮਾਰ ਦੋ ਇਹਨੂੰ।
ਹੂੰ
ਮਰਨ ਵਾਲੇ ਨਾਮ ਕੀ ਆ ਬੰਦੇ ਦਾ?
ਮਲਕੀਤ ਸਿੰਘ।
ਹੂੰ।
ਹਾਏ, ਪਿੰਡ ਸਰੂਵਾਲ ਜੀ।
ਕਿਹੜਾ ਪਿੰਡ ਆ ਇਹ?
ਇਹ ਬਾਪੂ ਜੀ, ਜਿਵੇਂ ਦੱਸਿਆ ਗਿਆ ਪੁਲਿਸ ਮੌਕੇ ਤੇ ਪਹੁੰਚੀ ਹੋਈ ਆ, ਪਰ ਹਜੇ ਬੰਦੇ ਹਿਰਾਸਤ ਚ ਕਿਉਂ ਨਹੀਂ ਲਏ ਗਏ?
ਕੀ ਪਤਾ ਨਹੀਂ ਹੁਣ ਸਰ, ਅੰਦਰ ਹੀ ਬੈਠੇ ਹੋਇਆ, ਫੜ ਕੇ ਨਹੀਂ ਖੜੇ।
ਹੂੰ ਹੂੰ।
ਲੱਗਦਾ ਕਿ ਕੋਈ ਰਾ-
ਨਹੀਂ ਕੋਈ ਲੱਗਦਾ ਨਹੀਂ।
ਕਿੰਨੇ ਲੋਕ ਨੇ, ਕਿੰਨੇ ਲੋਕ ਨੇ ਟੋਟਲ? ਇਹ ਕਿੰਨੇ ਲੋਕ ਸੀਗੇ?
ਪੰਜ ਜਾਣੇ ਜੀ।
ਹੂੰ।
ਹਾਏ।
ਪਰਿਵਾਰ ਚ ਕੌਣ ਕੌਣ ਆ ਜਿਨ੍ਹਾਂ ਦੀ ਡੈਥ ਹੋਈ ਆ ਮਗਰ?
ਹਾਏ।
ਇੱਕ ਬੇਟਾ ਵਾ, ਮਾਤਾ।
ਇਹਦੀ ਆ ਮਿਸਰ ਦੀ।
ਇੱਕ ਕਾਕਾ ਆ, ਗੁੱਡੀਆਂ ਵਿਆਹੀਆਂ ਆ ਦੋਵੇਂ ਹੀ। ਕਾਕਾ ਵਿਆਹਿਆ ਆ, ਏ ਇੱਕ ਭੈਣ ਆ ਘਰ।
ਹਾਂਜੀ ਮਾਤਾ ਜੀ, ਕੀ ਘਟਨਾ ਹੋਈ ਆ?
ਦੱਸਦੀ ਨਹੀਂ।
ਮੈਂ ਗੋਲੀਆਂ ਹੀ ਮਾਰੀਆਂ ਇਹਨਾਂ ਨੇ ਇੱਥੇ ਆਉਂਦਿਆਂ ਨੂੰ ਲੜ
ਕਿਸ ਗੱਲ ਤੋਂ ਲੈ ਕੇ ਝਗੜਾ ਹੋਇਆ ਸੀ?
ਮਿੱਟੀ ਦੇ ਸਾਹਿਬ।
ਮਿੱਟੀ ਦਾ
ਮਿੱਟੀ ਵੀ ਜੀ ਆਪਦਾ ਥਾਂ ਆ, ਸਾਡਾ ਆਪਦਾ ਥਾਂ, ਉਹਦਾ ਥਾਂ ਨਹੀਂ ਥਾਂ ਉਹਦਾ ਵਹਿਣੀਓ
ਉਹਨੇ ਜਾਣ ਕੇ ਲੜਾਈ ਲਈ, ਜਾਣ ਕੇ ਜਾ ਖੜਾ ਹੋਇਆ, ਗਾਲਾਂ ਕੱਢਣ ਲੱਗ
ਜਨਾਨੀ ਨੇ ਤੇ ਉਹਦੀ ਮਾਂ ਨੇ ਤੇ ਉਹਦੇ ਪਿਓ ਨੇ
ਹਾਂਜੀ ਹਾਂਜੀ ਮਾਤਾ ਜੀ।
ਗਾਲਾਂ ਕੱਢਣ ਲੱਗ ਪਿਆ ਤੇ ਇਹਨਾਂ ਨੇ ਅੱਗੇ ਗਾਲਾਂ ਕੱਢਣ ਲੱਗ ਪਿਆ ਤੇ ਇਹਨਾਂ ਨੇ ਅੱਗੋਂ ਮਾਰੇ ਮੂੰਹ ਤੇ, ਇਹਨਾਂ ਦੇ ਚਪੇੜ ਮਾਰਤੀ।
ਅੱਛਾ ਜੀ।
ਚਪੇੜ ਮਾਰੀ ਤੇ ਇਹਨਾਂ ਨੇ ਫਿਰ ਅੱਗੋਂ ਫੜ ਲਿਆ ਤੇ ਮੁੜ ਕੇ ਛਡਾ ਕੇ ਤੇ ਇਹਨਾਂ ਕੋਲੋਂ ਭੱਜ ਗਿਆ ਆਪਣਾ ਆਪ।
ਕਿੰਨੀਆਂ ਗੋਲੀਆਂ ਵੱਜੀਆਂ ਇਹਨਾਂ ਦੇ?
ਇਹਨਾਂ ਨੇ ਛੇ।
ਛੇ ਗੋਲੀਆਂ ਮਾਰੀਆਂ ਨੇ।
ਛੇਵੇਂ ਪਸਤੌਲ ਤੇ ਹੈਗੀਆਂ ਜੀ।
ਹੂੰ
ਦੱਸੋਗੇ ਮੂੰਹ?
ਹਾਂਜੀ ਹਾਂਜੀ, ਛੇਵੇਂ ਗੋਲੀਆਂ ਛੇਵੇਂ ਮਾਰ ਕੇ ਫੇਰ ਉਹ ਗਿਆ,
ਛੇ ਗੋਲੀਆਂ ਮਾਰ ਭੱਜ ਗਿਆ।
ਤੇ ਉਹਨਾਂ ਦੇ ਪਿਓ ਨੇ, ਮਾਂ ਨੇ, ਉਹਦੇ ਘਰ ਦੀ ਨੇ।
ਹਾਂਜੀ ਬਾਪੂ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ?
ਮਾਈ ਕਹਿਣਾ ਚਾਹੀਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਘਟਨਾ ਹੋਈ ਇੱਥੇ?
ਘਟਨਾ ਜੀ, ਉਹਦੇ ਪਿਓ ਮੁੰਡੇ ਨੇ ਮਹਿੰਗੇ ਦੇ ਨੇ ਗੋਲੀਆਂ ਮਾਰੀਆਂ, ਉਹਨਾਂ ਪੰਜਾਂ ਜੀਆਂ ਨੇ ਆਖਿਆ ਮਾਰ ਦੋ ਪਹਿਲੀ ਲਾ ਕੇ ਮਗਰ ਦੇ ਛਡਾ ਲਾਂਦੇ ਤੁਹਾਨੂੰ।
ਕੋਈ ਤੁਹਾਡਾ ਪੁਰਾਣੀ ਰੰਜਿਸ਼ ਸੀ ਜਾਂ ਇਹਨਾਂ
ਨਾ ਨਾ, ਕੋਈ ਰੰਜਿਸ਼ ਨਹੀਂ ਜੀ।
ਕੋਈ ਬਿਲਡਿੰਗ ਨਿਰਮਾਣ ਕਰ ਰਹੇ ਸੀ ਤੁਸੀਂ?
ਨਹੀਂ ਜੀ, ਉਹ ਮਿੱਟੀ ਪਾਉਂਦੇ ਸੀ ਉੱਥੇ।
ਮਿੱਟੀ ਪਾਉਣ
ਮਿੱਟੀ ਪਾ ਰਹੇ ਸੀ?
ਹਾਂਜੀ ਹਾਂਜੀ।
ਮਿੱਟੀ ਪਾ ਰਹੇ ਸੀ।
ਹਾਂਜੀ।
ਮਾਮੂਲੀ ਗੱਲ ਨੂੰ ਲੈ ਕੇ ਝਗੜਾ ਹੋਇਆ ਮਤਲਬ?
ਹਾਂਜੀ, ਕੋਈ ਗੱਲ ਝਗੜਾ ਉਹਦਾ ਥਾਂ ਹੀ ਕੋਈ ਨਹੀਂ ਇੱਥੇ ਜੀ।
ਅੱਛਾ, ਨੋਰਮਲ ਆ ਕੇ ਗੱਲ।
ਹਾਂ, ਕੋਈ ਉਹ ਜਾਣ ਕੇ ਨਾ, ਜਾਣ ਕੇ ਧੱਕੇ ਨਾਲ ਉਹਨੇ ਸਾਡਾ ਬੰਦਾ ਮਾਰਿਆ।
ਜਿਹੜੇ ਦੋਸ਼ੀ ਆ ਉਹ ਹਜੇ ਤੱਕ ਘਰ ਦੇ ਵਿੱਚ ਹੀ ਆ?
ਹਾਂਜੀ ਹਾਂਜੀ।
ਹੂੰ, ਤੇ ਪੁਲਿਸ ਗਈ ਉਹਨਾਂ ਦੇ ਘਰ ਤੱਕ ਹਜੇ?
ਗਈ ਆ ਜੀ, ਤੇ ਖੜਿਆ ਨਹੀਂ ਉਹਨੂੰ ਅਜੇ, ਪਤਾ ਨਹੀਂ ਕੀ ਚੱਕਰ।
ਹੂੰ, ਠੀਕ ਹੈ।
ਸਰ, ਇੱਥੇ ਆਇਆ ਉਹ।
ਹੂੰ।
ਜਦੋਂ ਇੱਥੇ ਆਇਆ ਤਾਂ ਰਿਵਾਲਵਰ ਉਹਨੇ ਕੱਢਿਆ ਤੇ ਮੈਂ ਉਹਦੇ ਗਾੜੀ ਹੱਥ ਛੋੜੇ, ਮੈਂ ਸੁਣਿਆ ਮੇਰਾ ਵੀਰ ਨਾ ਗੋਲੀ ਨਾ ਚਲਾਈ।
ਹੂੰ ਹੂੰ।
ਇੰਨੀ ਗੱਲ ਕਹਿੰਦਿਆਂ ਕਹਿੰਦਿਆਂ ਲਿਆ ਕੇ ਉਹਨੇ ਇਹਦੇ ਪਹਿਲਾਂ ਢਿੱਡ 'ਚ ਮਾਰੀ, ਢਿੱਡ 'ਚ ਮਾਰ ਕੇ ਸੁੱਟ ਕੇ ਫਿਰ ਜਿੰਨਾ ਚਿਰ ਰਿਵਾਲਵਰ ਖਾਲੀ ਨਹੀਂ ਹੋਇਆ ਉਹਨਾਂ ਚਿਰ ਇਹਦੇ ਸਿਰ 'ਚ ਗੋਲੀਆਂ ਮਾਰਦਾ ਗਿਆ।
ਇਸ ਤੋਂ ਪਹਿਲਾਂ ਵੀ ਕਦੀ ਕੋਈ ਲੜਾਈ ਝਗੜਾ ਹੋਇਆ ਸੀ
ਇਹ ਤੋਂ ਕੋਈ ਲੜਾਈ ਝਗੜਾ ਹੈ ਕੋਈ ਗੱਲ ਨਹੀਂ ਜੀ। ਉਹ ਤੋਂ ਬਾਅਦ 'ਚ ਫਿਰ ਉਹਦੇ ਮੁੰਡੇ ਦੇ ਮਗਰ ਲੱਗਾ ਏ, ਰਿਵਾਲਵਰ ਲੈ ਕੇ ਉਹ ਮੁੰਡੇ ਨੂੰ ਧੱਕੇ ਨਾਲ ਬਚਾਇਆ ਸੀ।
ਸਾਡਾ ਭਤੀਜਾ ਹੀ ਉਹਦੇ ਮਗਰ ਲੱਗਾ ਜੀ ਮੁੜ
ਤੇ ਗੋਲੀਆਂ ਮਾਰ ਕੇ ਚੰਗੀ ਤਰ੍ਹਾਂ ਫੇਰ ਘਰ ਨੂੰ ਗਿਆ ਜੀ ਉਹ।
ਪੰਜ ਜਾਣੇ ਸੀ?
ਮੁਕਾ ਕੇ।
ਹਾਂਜੀ।
ਕਿੰਨੇ ਜਾਣੇ ਸੀ? ਪੰਜ ਜਾਣੇ ਸੀ
ਜੀ? ਬਾਕੀ ਉਹ ਕੱਲਾ ਗੋਲੀਆਂ ਚਲਾ ਰਿਹਾ, ਬਾਕੀ ਪਿੱਛੇ ਆ ਸਾਰੇ।
ਬਾਕੀ ਉਹਨਾਂ ਆਖਿਆ ਮਾਰ ਦੋ, ਲਲਕਾਰੇ ਦੇਈ ਜਾਂਦੇ, ਮਾਰ ਦੋ, ਮਾਰ ਦੋ, ਮਾਰ ਦੋ, ਵੀ ਅਸੀਂ ਪੈਲੀ ਆਪਾਂ ਵੇਚ ਕੇ ਸਾਰੀ ਪੰਜ ਛੇ ਕਿੱਲੇ ਸੱਤ ਹੈਗੇ ਆ ਵੇਚ ਕੇ ਮੋਤੇ ਲਾਦਾਂ ਦੇ।
ਹੂੰ।
ਤੇ ਉਹ ਦੋਵੇਂ ਜਨਾਨੀਆਂ, ਤਿੰਨੇ ਜਨਾਨੀਆਂ ਤੋਂ ਉਹਦਾ ਪਿਓ ਵੀ ਇਹੋ ਗੱਲ ਹੀ ਕਹਿੰਦਾ।
ਠੀਕ ਹੈ ਜੀ।
ਹਾਂਜੀ, ਅਸੀਂ ਤਾਂ ਅੱਗੇ ਮਰੇ ਪਏ ਆ ਜੀ, ਅਸੀਂ ਤਾਂ ਸਾਡੇ ਪੱਲੇ ਅੱਗੇ ਕੱਖ ਨਹੀਂ।
ਹਾਂ ਸਿਮਰ, ਓਕੇ। ਭਾਜੀ ਕੀ ਹੋਇਆ? ਭਾਜੀ, ਘਟਨਾ ਨੂੰ ਜਿਹੜਾ ਅੰਜਾਮ ਦਿੱਤਾ, ਕਾਹਤੋਂ ਦਿੱਤਾ ਗਿਆ ਤੁਹਾਡੇ ਵੱਲੋਂ ਜੀ?
ਇਹ ਭਾਜੀ ਸੈਲਫ ਡਿਫੈਂਸ ਦੇ ਵਿੱਚ ਮੈਂ
ਹਾਂ, ਨਹੀਂ, ਤੁਹਾਡੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਮਿੱਟੀ ਪਾਉਣ ਨੂੰ ਲੈ ਕੇ ਜਿਹੜਾ ਸਾਰੇ ਵਾਰਦਾਤ ਨੂੰ ਪਛਤਾਵਾ ਹੈਗਾ? ਕੋਈ ਪਛਤਾਵਾ ਹੈਗਾ ਜੋ ਤੁਸੀਂ ਕੀਤਾ ਵਾ?
ਪਛਤਾਵਾ ਤਾਂ ਹੈਗਾ।
ਹਾਂਜੀ?
ਪਛਤਾਵਾ ਤਾਂ ਹੈਗਾ।
ਪਛਤਾਵਾ ਹੈਗਾ ਵਾ ਜਿਹੜਾ ਉਹਨਾਂ ਨੂੰ ਅ, ਮੌਤ ਦੇ ਘਾਟ ਉਤਾਰਿਆ ਗਿਆ ਤੁਹਾਡੇ ਵੱਲੋਂ?
ਪਛਤਾਵਾ ਸਾਹਿਬ।
ਪਛਤਾਵਾ ਜੀ। ਭਾਈ ਕਿਉਂ ਕੀਤਾ ਕਤਲ?
ਤੇ ਪਹੁੰਚਿਓ।
ਅੱਜ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਸਰੂਪਵਾਲੀ, ਥਾਣਾ ਕਬੀਰਪੁਰ, ਉੱਥੇ ਤਰਸੇਮ ਸਿੰਘ ਔਰ ਮਲਕੀਤ ਸਿੰਘ ਦੀ ਲੜਾਈ ਹੋਈ ਹੈ ਇੱਕ ਨਾਲੀ ਦੇ ਪਾਣੀ ਤੋਂ, ਔਰ ਉਹਦੇ ਵਿੱਚ ਜਿਹੜੇ ਅ, ਤਰਸੇਮ ਸਿੰਘ ਨੇ, ਉਹ ਐਕਸ ਆਰਮੀ ਮੈਨ ਨੇ, ਉਹਨਾਂ ਨੇ ਆਪਣਾ ਲਾਇਸੈਂਸੀ ਰਿਵਾਲਵਰ ਦੇ ਨਾਲ ਮਲਕੀਤ ਸਿੰਘ ਦਾ ਕਤਲ ਕਰ ਦਿੱਤਾ।
ਕਿੰਨੇ ਕੁ ਫਾਇਰ ਹੋਏ ਸਰ?
ਜਸਟ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਮੈਂ ਤੁਹਾਨੂੰ ਬਾਅਦ ਚ ਦੱਸਦਾ।
ਕੋਈ ਕਾਰਨ ਪਤਾ ਲੱਗ ਸਕਿਆ ਇਸ ਚੀਜ਼ ਦਾ?
ਕਾਰਨ ਨਾਲੀ ਦੇ ਪਾਣੀ ਦੇ ਅ, ਬੰਦ ਕਰਨ ਤੋਂ ਹੋਇਆ।
ਹੂੰ
ਝਗੜਾ ਸੀ ਇਹਨਾਂ ਦਾ ਚੱਲ ਰਿਹਾ, ਉਹਦੇ ਵਿੱਚ ਇਹਨਾਂ ਦੋਨਾਂ ਦੀ ਆਪਸ 'ਚ।
ਅਜਿਹੇ ਦੇ ਵਿੱਚ ਇੱਕ ਛੋਟੇ ਪਿੰਡ ਦੇ ਵਿੱਚ ਵੱਡੀ ਵਾਰਦਾਤ ਨੂੰ ਕਿਸ ਤਰ੍ਹਾਂ ਸਮਝਦੇ ਹੋ ਤੁਸੀਂ?
ਦੇਖੋ, ਅਸੀਂ ਇੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਆ, ਅਸੀਂ ਪਹੁੰਚ ਗਏ ਆ।
ਹੂੰ।
ਅਸੀਂ ਜਿਹੜੇ ਦੋਸ਼ੀ ਹੈਗੇ ਉਹ ਰਾਉਂਡ ਅਪ ਕਰ ਲਏ ਆ, ਪਰਚਾ ਦਰਜ ਕਰਕੇ ਅਸੀਂ ਅਗਲੀ ਤਫਤੀਸ਼ ਕਰ ਰਹੇ ਹਾਂ।
ਕਿੰਨੇ ਦੋਸ਼ੀ ਫੜੇ ਗਏ ਮੌਕੇ
ਕਿੰਨੇ ਕੁ ਦੋਸ਼ੀ ਜੀ?
ਮੌਕੇ ਤੋਂ ਅਸੀਂ ਦੋ ਦੋਸ਼ੀ ਫੜੇ ਆ, ਉਹਨਾਂ ਦੇ ਖਿਲਾਫ ਜੋ ਕਾਰਵਾਈ ਬਣਦੀ ਹੈ ਉਹ ਕਰ
ਹੂੰ। ਠੀਕ।
ਅੱਜ ਪਿੰਡ ਸਰੂਪਵਾਲ, ਥਾਣਾ ਕਬੀਰਪੁਰ ਵਿੱਚ ਇੱਕ ਇਨਸੀਡੈਂਟ ਹੋਈ, ਜਿਸ ਦੇ ਵਿੱਚ ਮਲਕੀਤ ਸਿੰਘ ਔਰ ਤਰਸੇਮ ਸਿੰਘ, ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਨਾਲੀ ਦੇ ਪਾਣੀ ਤੋਂ ਝਗੜਾ ਹੋਇਆ। ਝਗੜੇ ਦੇ ਦੌਰਾਨ ਜੋ ਤਰਸੇਮ ਸਿੰਘ ਹੈ, ਐਕਸ ਆਰਮੀ ਹੈ, ਇਹਦੇ ਪਾਸ ਲਾਇਸੈਂਸੀ ਵੈਪਨ, ਬੱਤੀ ਬੋਰ ਦਾ ਵੈਪਨ ਹੈ ਇਸ ਦੇ ਪਾਸ। ਇਸਨੇ ਝਗੜੇ ਦੇ ਦੌਰਾਨ ਇਹ ਵੈਪਨ ਦੇ ਨਾਲ ਮਲਕੀਤ ਸਿੰਘ ਦੇ ਉੱਤੇ ਗੋਲੀਆਂ ਚਲਾਈਆਂ ਔਰ ਮਲਕੀਤ ਸਿੰਘ ਦੀ ਮੌਕੇ ਤੇ ਮੌਤ ਹੋ ਗਈ। ਸਾਨੂੰ ਇਨਫੋਰਮੇਸ਼ਨ ਮਿਲਣ ਤੇ ਮੌਕੇ ਪਰ ਪਹੁੰਚ ਕੇ ਸ- ਇਹ ਸਾਰੀ ਜਿਹੜੀ ਇਨਸੀਡੈਂਟ ਹੈ, ਇਹ ਸ਼੍ਰੀਮਤੀ ਵਤਸਲਾ ਗੁਪਤਾ ਆਈਪੀਐਸ, ਐਸਐਸਪੀ ਸਾਹਿਬ ਕਪੂਰਥਲਾ ਜੀ ਦੇ ਨੋਟਿਸ 'ਚ ਲਿਆਂਦਾ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਮੁਕੱਦਮਾ ਅੰਡਰ ਸੈਕਸ਼ਨ ਇੱਕ ਸੌ ਤਿੰਨ ਇੱਕ ਬੀਐਨਐਸ, ਪੱਚੀ ਸਤਾਈ ਚੁਰੰਜਾ ਉਨਾਹਠ ਆਰਮਜ਼ ਐਕਟ ਦਰਜ ਰਜਿਸਟਰ ਕਰਕੇ ਇਹਦੀ ਤਫਤੀਸ਼ ਸ਼ੁਰੂ ਕੀਤੀ। ਦੌਰਾਨੇ ਤਫਤੀਸ਼ ਮੁਕੱਦਮਾ ਦੇ ਦੋਨੋਂ ਦੋਸ਼ੀ ਤਰਸੇਮ ਸਿੰਘ ਔਰ ਉਸ ਦੀ ਵਾਈਫ ਸੰਦੀਪ ਕੌਰ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਔਰ ਮੌਕਾ ਦੇ ਦੌਰਾਨ ਵਰਤਿਆ ਗਿਆ ਰਿਵਾਲਵਰ ਬੱਤੀ ਬੋਰ, ਉਹ ਵੀ ਦੋਸ਼ੀ ਪਾਸੋਂ ਰਿਕਵਰ ਕਰ ਲਿਆ। ਮੁਕੱਦਮੇ ਦੀ ਜਿਹੜੀ ਤਫਤੀਸ਼ ਹੈ, ਉਹ ਅੱਗੇ ਚੱਲ ਰਹੀ ਹੈ।